ਜਿਹੜੀ ਪ੍ਰੋਜੈਕਟ ਦੀ ਕੁੱਲ ਲੰਬਾਈ ਆ ਇਹਦੀ, ਉਹ ਹੈਗੀ ਆ ਜੀ 608 ਮੀਟਰ। 540 ਮੀਟਰ ਜਿਹੜੀ ਆ ਉਹ ਫਲਾਈਓਵਰ ਦੀ ਲੰਬਾਈ ਆ, ਚੌੜਾਈ 21, 21.5 ਮੀਟਰ ਆ। 10.5 ਮੀਟਰ ਚੌੜੇ ਫਲਾਈਓਵਰ ਦੇ ਦੋਨੋਂ ਪਾਸੇ ਜਿਹੜੇ ਨੇ ਉਹ ਸਰਵਿਸ ਰੋਡ ਬਣਨੀ ਹੈ, ਕਿਉਂਕਿ ਤੁਹਾਨੂੰ ਪਤਾ ਇੱਧਰ ਨਿਊ ਅੰਮ੍ਰਿਤਸਰ, ਇੱਧਰ ਵੀ ਕਲੋਨੀ ਜਿਹੜੀ ਆ ਵਸੀ ਹੋਈ ਆ।
ਸਰ, ਸਟਾਰਟਿੰਗ ਪੁਆਇੰਟ ਕੀ ਹੈ ਤੇ ਐਂਡਿੰਗ ਪੁਆਇੰਟ?
ਸੋ ਇਹ ਜਿਹੜੀ ਆ ਕੰਮ ਦੀ ਲਾਗਤ 59 ਕਰੋੜ 53 ਲੱਖ ਜਿਹੜੀ ਜਾਰੀ ਕੀਤੀ ਗਈ ਸੀਗੀ ਪ੍ਰਸ਼ਾਸਕੀ ਪ੍ਰਵਾਨਗੀ, ਪਰ ਜਦੋਂ ਅਸੀਂ ਇਹਦੀ ਟੈਂਡਰਿੰਗ ਪ੍ਰੋਸੀਜਰ ਕੰਪੀਟੀਸ਼ਨ ਦੇ ਵਿੱਚ ਸ਼ੁਰੂ ਕਰਵਾਈ ਤੇ ਸਾਡੇ ਕੋਲ 39 ਲੱਖ ਤੇ 85 ਹਜ਼ਾਰ ਰੁਪਏ ਦੇ ਜਿਹੜੇ ਟੈਂਡਰ ਰਿਲੀਜ਼ ਤੇ ਜਿਹੜਾ ਆਇਆ, ਉਹਨਾਂ ਨੂੰ ਅਸੀਂ ਅਲਾਟ ਕੀਤਾ। ਸੋ ਇਹਨੂੰ ਅਸੀਂ ਲਗਭਗ 2 ਸਾਲ ਦਾ ਸਮਾਂ ਮੰਗਿਆ, ਪਰ ਸਾਨੂੰ ਉਮੀਦ ਆ ਕਿ ਜਿਸ ਤਰ੍ਹਾਂ ਅਸੀਂ ਸੁਲਤਾਨਵਿੰਡ ਵਾਲਾ ਪੁਲ 6 ਮਹੀਨੇ ਪਹਿਲਾਂ ਹੀ ਕੰਪਲੀਟ ਕਰਾਇਆ, ਇਹਨੂੰ ਵੀ ਨਿਰਧਾਰਤ ਸਮੇਂ ਤੋਂ ਪਹਿਲਾਂ ਜਿਹੜਾ ਉਹ ਕੰਪਲੀਟ ਕਰਾਵਾਂਗੇ।
ਉਮੀਦ ਕੀ ਹੈਗੀ ਹੈ ਜੀ, ਜਿਸ ਤਰ੍ਹਾਂ ਤੁਸੀਂ ਸੁਲਤਾਨਵਿੰਡ ਰੋਡ ਦੀ ਗੱਲ ਕਰ ਰਹੇ ਹੋ, ਇਹ ਵਾਲਾ 2 ਸਾਲਾਂ ਤੋਂ ਪਹਿਲੇ ਖਤਮ ਹੋ ਸਕੇਗਾ ਜੀ?
ਬਿਲਕੁਲ ਹੋਏਗਾ ਜੀ, ਕੋਸ਼ਿਸ਼ ਸਾਡੀ ਪੂਰੀ ਰਹੇਗੀ। ਅਸੀਂ ਉਹਨੂੰ ਵੀ 2 ਸਾਲ ਦਾ ਸਮਾਂ ਦਿੱਤਾ ਸੀਗਾ, ਉਹ ਵੀ 1.5 ਸਾਲ ਦੇ ਵਿੱਚ ਕੰਪਲੀਟ ਹੋ ਰਿਹਾ।
ਸਰ, ਲੋਕ ਨਿਰਮਾਣ ਮਹਿਕਮੇ ਦਾ ਇਹ ਸਾਰਾ ਖਰਚਾ ਕਿ ਨੈਸ਼ਨਲ
ਬਿਲਕੁਲ ਨਹੀਂ, ਨਹੀਂ, ਲੋਕ ਨਿਰਮਾਣ ਵਿਭਾਗ ਦਾ ਆ। ਲੋਕ ਨਿਰਮਾਣ ਵਿਭਾਗ, ਪੰਜਾਬ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਇਹਦੇ ਜਿਹੜੇ ਫੰਡ ਨੇ ਉਹ ਜਾਰੀ ਕੀਤੇ।
ਸਰ, ਤੁਹਾਡਾ ਬੜਾ ਉੱਦਮ ਹੈ, ਜਿਹੜਾ ਬਹੂੜੂ ਵਾਲਾ ਪੁਲ ਆ, ਉਹ ਕਿੰਨੀ ਕੁ ਦੇਰ ਤੱਕ ਸ਼ੁਰੂ ਹੋਣ ਦੀ ਆਸ ਹੈ?
ਦੇਖੋ, ਬਹੂੜੂ ਵਾਲਾ ਪੁਲ ਜਿਹੜਾ ਉਹਦੇ ਵਿੱਚ ਵੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ 61.5 ਕਰੋੜ ਰੁਪਇਆ ਜਿਹੜਾ ਆ ਉਹਦੀ ਪ੍ਰਵਾਨਗੀ ਦੇ ਦਿੱਤੀ ਆ। ਟੈਂਡਰਿੰਗ ਪ੍ਰਕਿਰਿਆ ਜਾਰੀ ਆ, 25 ਜੁਲਾਈ ਨੂੰ ਟੈਂਡਰ ਮਿਲ ਜਾਣੇ ਨੇ, ਉਸ ਤੋਂ ਬਾਅਦ ਅਸੀਂ ਉਹਨੂੰ ਵੀ ਜਿਹੜਾ ਸ਼ੁਰੂ ਕਰ
ਸਰ, ਤੁਸੀਂ ਨਿਊ ਅੰਮ੍ਰਿਤਸਰ ਦੇ ਵਾਸੀ ਹੋ, ਤੁਸੀਂ ਰਹਿੰਦੇ ਹੋ ਇੱਥੇ। ਇੱਥੇ ਜਿਹੜਾ ਲਾਅ ਐਂਡ ਆਰਡਰ ਦੀ ਥੋੜ੍ਹੀ ਜਿਹੀ ਸਮੱਸਿਆ ਹੋ
ਸਰ, ਇੱਥੇ ਆਏ ਦਿਨ ਲੁੱਟਾਂ ਖੋਹਾਂ ਔਰ ਪਿੱਛੋਂ ਬੱਲੇ ਵਾਲੇ ਪਾਸੋਂ ਕੰਧ ਟੱਪ ਕੇ ਲੋਕ ਆਉਂਦੇ ਨੇ ਆ ਜਿਹੜੇ
ਦੇਖੋ, ਪੰਜਾਬ ਸਰਕਾਰ ਦੀ ਮੁੱਢਲੀ ਜ਼ਿੰਮੇਵਾਰੀ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ, ਅਸੀਂ ਮੇਨਟੇਨ ਕਰ ਰਹੇ ਹਾਂ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਬੜੇ ਸੁਹਿਰਦ ਨੇ, ਸਮੇਂ-ਸਮੇਂ ਸਾਡੀ ਪੁਲਿਸ ਜਿਹੜੀ ਆ ਉਹ ਐਕਟਿਵ ਰਹਿੰਦੀ ਆ। ਜੇ ਕੋਈ ਘਟਨਾ ਵਾਪਰਦੀ ਆ, ਅਸੀਂ ਇਮੀਡੀਏਟਲੀ ਉਹਦੇ ਉੱਤੇ ਐਕਸ਼ਨ ਲੈਂਦੇ ਆ ਔਰ ਸਾਡੀ ਪੰਜਾਬ ਪੁਲਿਸ ਬੜੀ ਮੁਸਤੈਦੀ ਦੇ ਨਾਲ ਜਿਹੜੀ ਆ ਦੋਸ਼ੀਆਂ ਤੱਕ ਪਹੁੰਚਦੀ ਹੈ।
ਪਹਿਲੇ ਉਹ ਬਹਾਲ ਕੀਤੀ ਹੈ, ਕਿਉਂਕਿ ਇਲਾਕਾ ਨਿਵਾਸੀਆਂ ਦਾ ਕਹਿਣਾ ਹੈ ਕਿ ਇੱਥੇ ਗਸ਼ਤ ਵੀ ਬਹੁਤ ਘੱਟ ਹੈ, ਜਿਹਦੇ ਕਰਕੇ ਇਹ ਆਮ ਜਿਹੜੇ ਬਾਹਰਲੇ ਜਿਹੜੇ ਲੋਕ ਨੇ, ਮੁੰਡੇ ਨੇ ਖਾਸ ਕਰਕੇ, ਉਹ ਇੱਥੇ ਗੱਡੀਆਂ ਆ ਕੇ ਘੁਮਾਉਂਦੇ ਨੇ ਔਰ ਆ ਕੇ ਇੱਥੇ ਸਾਰਾ ਜਿਹੜਾ ਉਹ ਕ੍ਰੀਏਟ ਕਰਦੇ ਨੇ।
ਕੋਈ ਗੱਲ ਨਹੀਂ, ਸਾਡੇ ਮਾਨਯੋਗ ਵਿਧਾਇਕ ਸਾਹਿਬ ਨਾਲ ਨੇ, ਅਸੀਂ ਇਹਦੇ ਉਹਨੂੰ ਚੈੱਕ ਕਰਵਾ ਲਾਂਗੇ।